ਸਾਡੇ ਭਰਾ ਅੱਜ ਇਕੱਠੇ ਨਹੀਂ ਯੂਥ ਦੇ ਅਸੀਂ ਉਹਨਾਂ ਲੋਕਾਂ ਨੂੰ ਜਵਾਬ ਦੇਣਾ ਜਿਨ੍ਹਾਂ ਨੇ ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ 'ਤੇ ਦੇਖਦੇ ਹੋਵੋਗੇ ਕਿ ਹਲੇਲੂਇਆ ਦੇ ਸ਼ਬਦ ਨੂੰ ਰੀਲਾਂ ਬਣਾ ਬਣਾ ਕੇ ਬੜੇ ਪੁੱਠੇ ਤਰੀਕੇ ਨਾਲ ਉਚਾਰਨ ਕਰਦੇ ਨੇ ਠੀਕ ਹੈ ਜੀ ਜਾਂ ਪ੍ਰਭੂ ਯਸ਼ੁਮਸੀ ਬਾਰੇ ਬੋਲਦੇ ਨੇ ਕੋਈ ਸ਼ਬਦ ਉਹਨੂੰ ਪੁੱਠਾ ਲੈ ਲੈਂਦੇ ਨੇ ਕਿ ਸਾਨੂੰ ਉਹਨੇ ਬਲੈਸ ਕੀਤਾ ਉਹਨਾਂ ਦੇ ਖਿਲਾਫ ਹੈ ਇੱਕ ਸੁੰਨੀ ਦੇ올 ਵੱਲੋਂ ਫਿਲਮ ਜਿਹੜੀ ਜਾਟ ਕੱਢੀ ਗਈ ਬੇਸ਼ੱਕ ਉੱਤੇ ਪਰਚਾ ਦਰਜ ਹੋ ਗਿਆ ਵਾ ਸਾਡੇ ਜਲੰਧਰ ਦੇ ਵਿੱਚ ਸਾਡੇ ਭਾਈਚਾਰੇ ਨੇ ਉੱਤੇ ਪਰਚਾ ਦਰਜ ਕਰਾਤਾ ਪਰ ਉਹ ਸਾਡੇ ਲਈ ਬੜੀ ਮੰਬੋਸ਼ੀ ਵਾਲੀ ਗੱਲ ਹੁੰਦੀ ਆ ਕਿ ਸਾਡੇ ਧਰਮ ਨੂੰ ਹੀ ਟਾਰਗੇਟ ਕੀਤਾ ਜਾਂਦਾ ਜਿਹੜਾ ਕੋਈ ਮੈਚ ਸਿੱਧੇ ਸ਼ਬਦਾਂ ਦੀ ਕਰਨਾ ਵੀ ਤੇ ਸਦਾ ਹੀ ਫੇਮ ਲੈ ਲਈ ਸਾਡੇ ਧਰਮ ਨੂੰ ਟਾਰਗੇਟ ਕਰਦਾ ਜੇ ਇਹਨਾਂ ਨੂੰ ਕੋਈ ਇਤਰਾਜ ਆ ਜੇ ਇਹਨਾਂ ਨੂੰ ਕੋਈ ਸਾਡੇ ਧਰਮ ਦੇ ਪ੍ਰਤੀ ਅਪੱਤੀ ਆ ਤੇ ਆ ਕੇ ਮੈਦਾਨ ਦੇ ਵਿੱਚ ਗੱਲ ਕਰਨ ਤਰਕ ਦੇ ਨਾਲ ਗੱਲ ਕਰਨ ਇਦਾਂ ਨਹੀਂ ਕਿ ਤੁਸੀਂ ਰੀਲਾਂ ਬਣਾ ਬਣਾ ਕੇ ਗਲਤ ਤਰੀਕਿਆਂ ਦੇ ਨਾਲ ਤੁਸੀਂ ਸਾਡੇ ਧਰਮ ਦਾ ਮਜ਼ਾਕ ਉਡਾਓ ਅਸੀਂ ਬਹੁਤ ਸਹਿਲਿਆ ਹੁਣ ਅਸੀਂ ਸਿਆਣਾ ਨਹੀਂ ਆ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਜਿਹੜਾ ਮਾਹੌਲ ਆ ਸ਼ਾਂਤਮਈ ਆ ਅਸੀਂ ਬੜੇ ਸ਼ਾਂਤੀ ਪਸੰਦ ਲੋਕ ਆ ਪਰ ਜਦੋਂ ਤੁਸੀਂ ਸਪਰਿੰਗ ਨੂੰ ਦੱਬੀ ਜਾਓਗੇ ਦੱਬੀ ਜਾਓਗੇ ਦੱਬੀ ਜਾਓਗੇ ਤਾਂ ਇੱਕ ਨਾ ਇੱਕ ਦਿਨ ਜਰੂਰ ਛਾਲ ਮਾਰੇਗਾ ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜੇ ਭਾਈਚਾਰਾ ਸਾਡਾ ਭੜਕਿਆ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਕੋਲ ਕੰਟਰੋਲ ਕਰਨਾ ਮੁਸ਼ਕਲ ਹੋ ਜਾਏਗਾ ਇਸ ਕਰਕੇ ਇਹਨਾਂ ਲੋਕਾਂ ਨੂੰ ਪਹਿਲਾਂ ਹੀ ਸੋਧਾ ਲਾ ਲੈ ਪ੍ਰਸ਼ਾਸਨ ਨੇ ਪੁਲਿਸ ਪ੍ਰਸ਼ਾਸਨ ਖਾਸ ਤੌਰ ਤੇ ਧਿਆਨ ਦੇਣ ਕਿ ਸਾਡੇ ਤੋਂ ਪਹਿਲਾਂ ਹੀ ਇਹਨਾਂ ਲੋਕਾਂ ਨੂੰ ਜਦੋਂ ਤੁਸੀਂ ਬੰਦੀ ਕਾਰਵਾਈ ਕਰੋਗੇ ਤੇ ਸਾਡੇ ਮਨਾਂ ਨੂੰ ਜਿਹੜੀ ਆ ਸਾਡੇ ਜ਼ਖਮਾਂ ਤੇ ਮਲਬ ਲੱਗੇਗੀ ਕਿ ਪ੍ਰਸ਼ਾਸਨ ਸਾਡੇ ਨਾਲ ਆ ਪਰ ਹੁੰਦਾ ਕੀ ਆ ਕਿ ਸਾਨੂੰ ਇਦਾਂ ਹੀ ਧੰਮੇ ਲਾ ਕੇ ਇਦਾਂ ਹੀ ਕੱਟ ਕਰਕੇ ਮਹਰੇ ਬਾਜ਼ੀਆਂ ਕਰਕੇ ਫੇਰ ਪਰਚੇ ਦਰਦ ਕਰਾਉਣੇ ਪੈਂਦੇ ਨੇ ਸੋ ਮੇਰੀ ਬੇਨਤੀ ਆ ਕਿ ਸਾਡੇ ਤਸੀਹ ਭਾਈਚਾਰੇ ਦੇ ਲੋਕਾਂ ਨੂੰ ਅਨੇ ਗੋਲਿਆ ਨਾ ਕੀਤਾ ਜਾਏ ਸਾਡੇ ਵਿਰੁੱਧ ਐ ਹੋਜੀਆਂ ਰੀਲਾਂ ਨਾ ਆਉਣ ਨਾ ਐ ਹੋਜੀਆਂ ਫਿਲਮਾਂ ਬਣਨ ਨਹੀਂ ਤੇ ਬਹੁਤ ਮੁਸ਼ਕਿਲ ਹੋਏਗੀ ਮੈਂ ਤਾਂ ਕੋਈ ਗੱਲ ਕਹਿਣਾ ਫਿਰ ਉਹੀ ਗੱਲ ਨਾ ਹੋ ਜੇ ਕਿ ਸਾਨੂੰ 21 ਦੇ 51 ਮੋੜ ਦੇ ਪੈ ਜਾਣ ਤੇ ਹਰ ਇੱਕ ਦੇ ਲਈ ਬਹੁਤ ਕਾਨੂੰਨੀ ਗੱਲ ਹੋ ਜਾਏਗੀ ਇਹ ਕਿਹੜੇ ਕਿਤੇ ਪ੍ਰੋਟੈਸਟ ਹੋ ਰਿਹਾ ਜੀ ਬਟਾਲਾ ਦੇ ਵਿੱਚ ਹੋਰ ਵੀ ਕਿਤੇ ਹੋ ਰਿਹਾ ਨਹੀਂ ਜੀ ਇਹ ਸਿਰਫ ਬਟਾਲਾ ਦੇ ਵਿੱਚ ਮੇਨ ਮੇਨ ਅਸੀਂ ਉਦੇਦਾਰ ਬੁਲਾਏ ਨੇ ਜਥੇਬੰਦੀਆਂ ਦੇ ਅਸੀਂ ਕੋਈ ਵੱਡੀ ਗਿਣਤੀ ਦੇ ਵਿੱਚ ਇਹਦਾ ਜਿਹੜਾ ਪ੍ਰੋਟੈਸਟ ਜੇ ਨਹੀਂ ਬਣਾਇਆ ਸੀਗਾ ਪ੍ਰੋਗਰਾਮ ਕਿ ਅਸੀਂ ਬਹੁਤ ਹਜ਼ਾਰਾਂ ਦੀ ਗਿਣਤੀ ਚ ਇਕੱਠੇ ਕਰਾਂਗੇ ਲੋਕ ਪਰ ਆਉਣ ਵਾਲੇ ਸਮੇਂ ਚ ਜੇ ਸਾਡੇ ਤੇ ਅਨੁਸਾਰ ਕਾਰਵਾਈ ਨਾ ਹੋਈ ਪ੍ਰਸ਼ਾਸਨ ਸਾਡੇ ਕਈ ਤਰੀਕੇ ਦੇ ਨਾਲ ਨਾ ਚੱਲਿਆ ਤੇ ਫਿਰ ਜਿਹੜਾ ਵਾ ਮਾਹੌਲ ਹੋਰ ਵੀ ਜ਼ਿਆਦਾ ਜਿਆਦਾ ਜਿਹੜਾ ਗਰਮ ਕੀਤਾ ਜਾਏਗਾ ਤੇ ਸਾਡੇ ਜਿਹੜੇ ਗਰਮ ਦਲ ਨੇ ਉਹ ਵੀ ਫਿਰ ਅੱਗੇ ਆਉਣਗੇ ਤੇ ਫਿਰ ਉਹਨਾਂ ਦੇ ਹੱਥਾਂ ਦੀ ਡੋਰ ਦਿੱਤੀ ਜਾਏਗੀ ਤੇ ਉਹਦੇ ਲਈ ਮੈਨੂੰ ਲੱਗਦਾ ਤੇ ਉਤੋਂ ਪਹਿਲਾਂ ਹੀ ਪ੍ਰਸ਼ਾਸਨ ਜਿਹੜਾ ਵਾ ਇਹਨਾਂ ਮੁਜਰਮਾਂ ਨੂੰ ਜਿਹੜੇ ਭੌਂਕਦੇ ਨੇ ਗਲਤ ਇਹਨਾਂ ਨੂੰ ਠੱਲ ਪਾਈ ਜਾਵੇ ਵੇਖੋ ਹਰ ਧਰਮ ਜਿਹੜਾ ਨਾ ਮਾਨਯੋਗ ਆ ਸਾਡਾ ਪੰਜਾਬ ਇੱਕ ਗੁਲਦਸਤਾ ਏ ਇੱਥੇ ਸਾਡਾ ਸਿੱਖ ਭਾਈਚਾਰਾ ਹਿੰਦੂ ਭਾਈਚਾਰਾ ਮੁਸਲਮਾਨ ਭਾਈਚਾਰਾ ਸਾਰ ਤਰ੍ਹਾਂ ਦੇ ਭਾਈਚਾਰਾ ਜਿਹੜਾ ਵਾ ਪੰਜਾਬ ਦੇ ਵਿੱਚ ਰਹਿੰਦਾ ਤੇ ਇਹ ਗੁਲਦਸਤੇ ਦੇ ਵਿੱਚ ਜਿਹੜੇ ਫੁੱਲ ਨੇ ਵਕ ਵਕ ਧਰਮ ਦੇਣੇ ਪਰ ਕੁਝ ਜਿਹੜੇ ਉੱਠਦੇ ਨੇ ਮੈਂ ਤਾਂ ਕਹਿੰਦੇ ਇਹਨਾਂ ਦਾ ਕੋਈ ਧਰਮ ਹੀ ਨਹੀਂ ਹੁੰਦਾ ਮੈਂ ਕਿਸੇ ਵੀ ਬੰਦੇ ਨੂੰ ਉਹਦੇ ਧਰਮ ਦੇ ਨਾਂ ਤੇ ਨਹੀਂ ਟਾਰਗੇਟ ਕਰਦਾ ਕਿਉਂਕਿ ਜਿਹੜਾ ਕਿਸੇ ਦੇ ਧਰਮ ਦੀ ਇੱਜ਼ਤ ਨਹੀਂ ਕਰ ਸਕਦਾ ਇਹਦਾ ਮਤਲਬ ਕਿ ਉਹ ਆਪਣੇ ਧਰਮ ਦੇ ਵਿੱਚ ਵੀ ਰਹਿਣ ਦੇ ਤਬਲ ਨਹੀਂ ਆ ਜਾਂ ਉਹ ਆਪਣੇ ਧਰਮ ਦਾ ਪਤਾ ਨਹੀਂ ਆ ਅੱਜ ਜਿਹੜੀ ਪੰਜਾਬ 크ਰਿਸਚਨ ਫੈਡਰੇਸ਼ਨ ਦੇ ਪ੍ਰਧਾਨ ਪੀਟਰ ਚਿੱਦਾ ਜੀ ਉਹਨਾਂ ਦੀ ਦਿੱਤੀ ਹੋਈ ਪੋਲ ਦੇ ਦੁਆਰਾ ਅੱਜ ਇੱਥੇ ਵੱਖ-ਵੱਖ ਜਥੇਬੰਦੀਆਂ ਧਾਰਮਿਕ ਆਗੂ ਜਿਹੜੇ ਨੇ ਇਹ ਜਗ੍ਹਾ ਦੇ ਵਿੱਚ ਪਹੁੰਚੇ ਨੇ ਕਿਉਂਕਿ ਪਹਿਲਾਂ ਵੀ ਮੇਰੇ ਤੋਂ ਪਹਿਲਾਂ ਵੀ ਪ੍ਰਧਾਨ ਜੀ ਨੇ ਬਰੇ ਵਧੀਆ ਤਰੀਕੇ ਦੇ ਨਾਲ ਦੱਸਿਆ ਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਤੇ ਕੋਈ ਵੀ ਧਰਮ ਨੂੰ ਮਾਰਾ ਨਹੀਂ ਹੁੰਦਾ ਧਰਮ ਦੇ ਵਿੱਚ ਕੁਝ ਇਦਾਂ ਦੇ ਸ਼ਰਾਰਤੀ ਲੋਕ ਹੁੰਦੇ ਨੇ ਜਿਹੜੀਆਂ ਆਪਣੀ ਸਿਆਸਤ ਨੂੰ ਚਮਕਾਉਣ ਦੇ ਲਈ ਧਰਮਾਂ ਦੇ ਵਿੱਚ ਲੜਾਈ ਪਾ ਕੇ ਆਪਣੇ ਆਪ ਨੂੰ ਫੇਮਸ ਕਰਨਾ ਚਾਹੁੰਦੇ ਨੇ ਤੇ ਅਸੀਂ ਜਿਹੜਾ ਵਾ ਪੂਰੀ ਜਥੇਬੰਦੀਆਂ ਵੱਲੋਂ ਜਿਹੜੀ ਆ ਉਹਨਾਂ ਦੀ ਜਿਹੜੇ ਇਰਾਦੇ ਆ ਉਹਨਾਂ ਦੇ ਇਰਾਦੇ ਨੂੰ ਅਸੀਂ ਕਾਮਯਾਬ ਨਹੀਂ ਹੋਣ ਦਵਾਵਾਂਗੇ ਕਿਉਂਕਿ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਆ ਜਿਸ ਤਰ੍ਹਾਂ ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ ਸਾਡੇ 크ਿਸਚਨ ਭਾਈਚਾਰੇ ਨੂੰ ਵੱਖ-ਵੱਖ ਤਰੀਕੇ ਦੇ ਨਾਲ ਟਾਰਗੇਟ ਕੀਤਾ ਜਾਂਦਾ ਜਿਸ ਤਰ੍ਹਾਂ ਕਈ ਲੋਕ ਤਾਂ ਹੱਥ ਦੇ ਵਿੱਚ ਸ਼ਰਾਬਾਂ ਫੜ ਕੇ ਉਰਤੇ ਟਾਰਗੇਟ ਕਰ ਰਹੇ ਆ ਕੁਝ ਬੋਲਣ ਦੇ ਵਿੱਚ ਕੋਈ ਫੇਮਸ ਚਿਹਰੇ ਜਿਹੜੇ ਉਹ ਟਾਰਗੇਟ ਕਰਦੇ ਆ ਮੇਰੀ ਉਹਨਾਂ ਨੂੰ ਬੇਨਤੀ ਆ ਤੇ ਚੇਤਾਵਨੀ ਵੀ ਆ ਕਿ ਬੰਦੇ ਦੇ ਪੁੱਤ ਬਣ ਜੋ ਵੇਖੋ ਕੋਈ ਵੀ ਧਰਮ ਮਾਰਾ ਨਹੀਂ ਆ ਤੁਹਾਡਾ ਧਰਮੇ ਅਸੀਂ ਉਹਦਾ ਸਤਕਾਰ ਕਰਦੇ ਆ ਪਰ ਮੈਂ ਉਹਦੇ ਨਾਲ ਨਾਲ ਆਪਣੇ ਸਮਾਜ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਇਹ ਨਹੀਂ ਕਿ ਅਸੀਂ ਦੂਜਿਆਂ ਨੂੰ ਟਾਰਗੇਟ ਕਰ ਰਹੇ ਹਾਂ ਸਹੀ ਗੱਲ ਹੈ ਜੇ ਕੋਈ ਸਾਡੇ ਉਹਨਾਂ ਦੇ ਧਰਮ ਦੇ ਖਿਲਾਫ ਬੋਲਦਾ ਤੇ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ ਪਰ ਜੇ ਕੋਈ ਸਾਡੇ ਧਰਮ ਦੇ ਖਿਲਾਫ ਬੋਲਦਾ ਫਿਰ ਉਹਦਾ ਵੀ ਵਿਰੋਧ ਕਰਾਂਗੇ ਪਰ ਧਰਮ ਦੇ ਵਿੱਚ ਜੇ ਕੋਈ ਇੱਕ ਇਨਸਾਨ ਗਲਤੀ ਕਰਦਾ ਵਾ ਉਸ ਇੱਕ ਤਾਂ ਇਨਸਾਨ ਦੀ ਗਲਤੀ ਜਿਹੜੀ ਆ ਉਰੇ ਧਰਮ ਦੇ ਉੱਪਰ ਪੂਰੇ ਪਾਸਬਾਨਾਂ ਦੇ ਉੱਪਰ ਨਾ ਥੋਪੀ ਜਾਏ ਇਹ ਮੇਰੀ ਹੱਥ ਜੋੜ ਕੇ ਸਮਝ ਲਓ ਬੇਨਤੀ ਆ ਸਰਾਰਤੀ ਲੋਕਾਂ ਨੂੰ ਔਰ ਜੋ-ਜੋ ਵੀ ਮੱਸੀ ਭਾਈਚਾਰੇ ਦੇ ਉੱਪਰ ਕੋਈ ਪ੍ਰੋਬਲਮ ਆਈ ਜੋ-ਜੋ ਵੀ ਸਾਡੇ ਪਾਸਬਾਨਾਂ ਦੇ ਉੱਪਰ ਕੋਈ ਮੁਸ਼ਕਲ ਆਈ ਅਸੀਂ ਡਟ ਕੇ ਜਿਸ ਤਰ੍ਹਾਂ ਸਾਡੇ ਪ੍ਰਧਾਨ ਪੀਟਰ ਚਿੱਦਾ ਜੀ ਪ੍ਰਧਾਨ ਵਿਲੀਅਮ ਜੀ ਹੋਰ ਵੀ ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧਤ ਆ ਅਸੀਂ ਡਟ ਕੇ ਉੱਥੇ ਚਟਾਨ ਵਾਂਗੂ ਖਰੇ ਆ ਇਹ ਮਤ ਸੋਚੋ ਹੁਣ ਵੀ ਸਾਡੇ ਭਾਈਚਾਰੇ ਦੇ ਉੱਪਰ ਸਾਡੇ ਪਾਸਬਾਨਾਂ ਦੇ ਉੱਪਰ ਕੋਈ ਵੀ ਚਾਹੇ ਉਹ ਸੋਸ਼ਲ ਮੀਡੀਆ ਦਾ ਸ਼ਰਾਰਤੀ ਬੰਦਾ ਹੋਵੇ ਚਾਹੇ ਉਹਦਾ ਗਰਾਊਂਡ ਲੈਵਲ ਤੇ ਸ਼ਰਾਰਤੀ ਬੰਦਾ ਹੋਵੇ ਅਸੀਂ ਡੱਟ ਕੇ ਉਸ ਬੰਦੇ ਦਾ ਜਰਾਓ ਮੁਕਾਬਲਾ ਕਰਾਂਗੇ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਸਾਡੇ 크੍ਰਿਸਚੀਅਨ ਭਾਈਚਾਰੇ ਦੇ ਕੋਈ ਨਿੱਕੀ ਜੀ ਪ੍ਰੋਬਲਮ ਆਉਂਦੀ ਆ ਅਜੇ ਕਿ ਪਤਾ ਵੀ ਨਹੀਂ ਹੁੰਦਾ ਕਿ ਉਹ ਬੰਦਾ ਦੋਸ਼ੀ ਆ ਕਿ ਨਹੀਂ ਦੋਸ਼ੀ ਤੇ ਪ੍ਰਸ਼ਾਸਨ ਕੀ ਕਰਦਾ ਕਿ ਝਾਟੋ ਬੰਦੇ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਦਿੰਦਾ ਪਰਚਾ ਦਰਜ ਹੋ ਜਾਂਦਾ ਤੇ ਤਨਹਾਰ ਬੰਦੇ ਇਦਾਂ ਦੇ ਆ ਕਿ ਜਿਹੜੇ ਦੋਸ਼ ਵੀ ਕਰਦੇ ਨੇ ਜਿਹੜੇ ਫਰੇ ਵੀ ਜਾਂਦੇ ਆ ਸ਼ਰੇਆਮ ਗੁੰਡਾਗਰਦੀ ਕਰਦੇ ਨੇ ਸ਼ਰੇਆਮ ਸਾਡੀਆਂ ਧੀਆਂ ਪੈਨਾਂ ਦੇ ਨਾਲ ਸਾਡੇ ਕ੍ਰਿਸਚੀਅਨ ਲੋਕਾਂ ਦੇ ਨਾਲ ਪਾਸਪੋਰਟ ਦੇ ਧੱਕਾ ਕਰਦੇ ਨੇ ਪਰ ਸਾਨੂੰ ਉਹਦਾ ਨਿਆਂ ਲੈਣ ਦੇ ਲਈ ਸਾਨੂੰ ਉਹਦਾ ਇਨਸਾਫ ਲੈਣ ਦੇ ਲਈ ਇਸੇ ਤਰ੍ਹਾਂ ਸਾਨੂੰ ਸਰਕਾਂ ਤੇ ਆਉਣਾ ਪੈਂਦਾ ਮੇਰੀ ਪ੍ਰਸ਼ਾਸਨ ਵੀ ਬੇਨਤੀ ਆ ਕਿ ਸਾਡੀਆਂ ਜਿਹੜੀਆਂ ਗੱਲਾਂ ਨੇ ਇਹਨਾਂ ਦੇ ਉੱਪਰ ਗੌਰ ਕੀਤਾ ਜਾਵੇ ਕਿ ਇਹਨਾਂ ਨੂੰ ਮੰਗ ਪੱਤਰ ਦੇ ਦਿਓ ਅਸੀਂ ਇੱਥੋਂ ਪੂਰੀ ਜਥੇਬੰਦੀਆਂ ਜਿਹੜੀਆਂ ਐਸਐਸਪੀ ਦਫ਼ਤਰ ਤੱਕ ਜਾ ਰਹੇ ਹਾਂ ਜੇ ਐਸਐਸਪੀ ਸਾਹਿਬ ਉਹਦੇ ਕੋਲ ਬੈਠੇ ਤੇ ਆਪਾਂ ਜਿਹੜਾ ਪ੍ਰੋਗਰਾਮ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਤੇ ਜੇ ਉਹ ਤੋਂ ਥੱਲੇ ਕੋਈ ਅਚ ਅਧਿਕਾਰੀ ਹੋਰ ਵੀ ਲਏਗਾ ਤੇ ਜੈਸਾ